ਵੀਡੀਓ ਨਾਲ ਜੁੜੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਇਸ ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ ਕਿ CM Bhagwant Mann ਨਾਲ ਹੀ ਆਪਣੀ ਸਾਰੀ ਸਿਕਿਉਰਿਟੀ ਤੇ ਸਾਥੀਆਂ ਦੇ ਨਾਲ Nangal Dam ਦੇ ਉੱਪਰ ਪਹੁੰਚੇ ਹੋਏ ਹਨ। ਉੱਥੇ ਉਹਨਾਂ ਦਾ ਪਹੁੰਚਣ ਦਾ ਕੀ ਕਾਰਨ ਸੀਗਾ, ਇਹ ਸਾਰਾ ਤੁਹਾਨੂੰ ਇਸ ਵੀਡੀਓ ਵਿੱਚ ਦੱਸਦੇ ਹਾਂ ਕਿ Nangal Dam ਦੇ ਉੱਪਰ ਜਿਹੜਾ ਧਰਨਾ ਹੈ ਕਾਫੀ ਦਿਨਾਂ ਤੋਂ ਲੱਗਾ ਹੋਇਆ ਹੈ, ਜਿਸ ਦਾ ਕਿ ਕੇਸ ਜਿਹੜਾ ਹੁਣ ਹਾਈ ਕੋਰਟ ਤੱਕ ਵੀ ਪਹੁੰਚ ਗਿਆ ਸੀ, ਕਿਉਂਕਿ ਉੱਥੇ ਹਰਿਆਣੇ ਸਰਕਾਰ ਵੱਲੋਂ ਜਿਹੜਾ ਵਾ ਹਰਿਆਣੇ ਹਰਿਆਣੇ ਦੇ ਲੋਕਾਂ ਨੇ ਧਰਨਾ ਲਾਇਆ ਸੀ। ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਸੀ ਪਾਣੀ ਦੀ, ਪਰ ਪੰਜਾਬ ਸਰਕਾਰ ਦਾ ਇਹ ਕਹਿਣਾ ਹੈ ਕਿ ਜਿੰਨਾ ਪਾਣੀ ਹਰਿਆਣੇ ਦਾ ਬਣਦਾ ਸੀ ਉਹਨਾਂ ਨੂੰ ਪਹਿਲਾਂ ਹੀ ਦੇ ਦਿੱਤਾ ਗਿਆ ਹੈ, ਹੋਰ ਪਾਣੀ ਦੇ ਉੱਪਰ ਉਹਨਾਂ ਦਾ ਕੋਈ ਵੀ ਹੱਕ ਨਹੀਂ ਹੈ। ਪਰ ਹਰਿਆਣੇ ਵੱਲੋਂ ਲਗਾਤਾਰ ਧਰਨਾ ਲਗਾ ਕੇ ਇਹੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪਾਣੀ ਜਿਹੜਾ ਵਾ ਉਹਨਾਂ ਨੂੰ ਹੋਰ ਮਿਲੇ। ਇਸ ਕਰਕੇ ਲਗਾਤਾਰ ਉਹ ਧਰਨੇ ਉੱਪਰ ਬੈਠੇ ਸਨ ਅਤੇ ਹਾਈ ਕੋਰਟ ਤੱਕ ਵੀ ਇਹ ਮਾਮਲਾ ਪਹੁੰਚਾ ਸੀ। ਇਸ ਦੇ ਚੱਲਦਿਆਂ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉੱਥੇ ਖੁਦ ਆਪ ਪਹੁੰਚੇ ਅਤੇ ਉਸ ਤੋਂ ਬਾਅਦ ਉਹਨਾਂ ਨੇ ਸਾਰੀ ਗੱਲਬਾਤ ਕੀਤੀ। ਉਸ ਦਾ ਵੀ ਕੀ ਨਤੀਜਾ ਆਇਆ, ਕੀ ਉਹਨਾਂ ਨੇ ਗੱਲਬਾਤ ਕੀਤੀ, ਸਾਰੀ ਗੱਲਬਾਤ ਕੀ ਕਹੀ ਉਹਨਾਂ ਨੇ, ਇਹ ਸਾਰੀ ਵੀ ਆਪਾਂ ਨੈਕਸਟ ਵੀਡੀਓ 'ਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਇਸ ਵੀਡੀਓ 'ਚ ਤੁਸੀਂ ਦੇਖ ਪਾ ਰਹੇ ਹੋ ਕਿ CM Bhagwant Mann ਆਪ ਜਿਹੜਾ ਵਾ ਉਹ Nangal Dam ਦਾ ਦੌਰਾ ਕਰਦੇ ਹੋਏ ਨਜ਼ਰ ਆ ਰਹੇ ਨੇ। ਦੋਸਤੋ, ਇੱਥੇ ਹਰਿਆਣੇ ਦੇ ਲੋਕਾਂ ਵੱਲੋਂ ਲਗਾਤਾਰ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਹੋਰ ਪਾਣੀ ਦਿੱਤਾ ਜਾਵੇ, ਉਹਨਾਂ ਦਾ ਪਾਣੀ ਉੱਪਰ ਹੋਰ ਹੱਕ ਹੈ। ਪਰ ਇਸ ਚੀਜ਼ ਦੇ ਚੱਲਦਿਆਂ ਹੀ CM Bhagwant Mann ਨੇ ਬੜਾ ਹੀ ਕਲੀਅਰ ਕੀਤਾ ਹੈ ਕਿ ਜਿੰਨਾ ਵੀ ਹਰਿਆਣੇ ਦਾ ਬਣਦਾ ਪਾਣੀ ਸੀ ਉਹਨਾਂ ਨੂੰ ਪਹਿਲਾਂ ਹੀ ਦੇ ਦਿੱਤਾ ਗਿਆ ਹੈ, ਤਾਂ ਹੁਣ ਉਹਨਾਂ ਦਾ ਇਸ ਪਾਣੀ ਉੱਪਰ ਕੋਈ ਵੀ ਹੱਕ ਨਹੀਂ ਹੈ। ਬਾਕੀ ਦਾ ਕੀ ਫੈਸਲਾ ਆਉਂਦਾ ਹੈ, ਹਾਈ ਕੋਰਟ ਵੱਲੋਂ ਕੀ ਫੈਸਲਾ ਸੁਣਾਇਆ ਜਾਂਦਾ ਹੈ, ਇਹ ਤੁਹਾਨੂੰ ਦੱਸਾਂ ਅਗਲੀ ਵੀਡੀਓ ਵਿੱਚ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਜੋ ਹਰ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ।